ਸਿੱਧੂ ਦੇ ਜਾਣ ਬਾਅਦ ਜਿੱਥੇ ਆਪਾਂ ਨੂੰ ਇੰਜ ਲੱਗਦਾ ਸੀ ਵੀ ਹੁਣ ਕਦੇ ਸ਼ਾਇਦ ਹੀ ਸਿੱਧੂ ਮੂਸੇਵਾਲੇ ਦੀ ਹਵੇਲੀ ਖੁਸ਼ੀਆਂ ਵਰਤਣ ਗਿਆ ਪਰ ਉਸ ਕਾਲਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਸਿੱਧੂ ਦੀ ਹਵੇਲੀ ਰੌਣਕਾਂ ਲੱਗੀਆਂ ਨੇ ਤੇ ਜਿਸ ਤੱਕ ਸਿੱਧੂ ਦੇ ਚਾਹਣ ਵਾਲੇ ਅਤੇ ਮੂਸੇਵਾਲੇ ਦੇ ਮਾਪੇ ਬਿਹਤਰ ਖੁਸ਼ ਨੇ ਕਿਉਂਕਿ ਸਿੱਧੂ ਦੇ ਮਾਪਿਆਂ ਨੂੰ ਇੱਕ ਵਾਰ ਫਿਰ ਜਿਉਣ ਦੀ ਬਜਾਅ ਤੇ ਬੁਢਾਪੇ ਦਾ ਸਹਾਰਾ ਮਿਲਿਆ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਸਿੱਧੂ ਦੇ ਜਾਣ ਬਾਅਦ ਲੱਗੂਗਾ ਹਰ ਇੱਕ ਸਿੱਧੂ ਦੇ ਚਾਹਣ ਵਾਲੇ ਦੀ ਇਹੀ ਦੀ ਲਿਚਾ ਸੀ ਕਿ ਮਾਂ ਚਰਨ ਕੌਰ ਦੀ ਕੁੱਖੋਂ ਇੱਕ ਹੋਰ ਸਿੱਧੂ ਜਨਮ ਤੇ ਫਿਰ ਲੱਖਾਂ ਕਰੋੜਾਂ ਚਾਹਨ ਵਾਲਿਆਂ ਦੀਆਂ ਅਰਦਾਸਾਂ ਦੇ ਸਦਕੇ ਉਸ ਅਕਾਲਪੁਰਖ ਵਾਹਿਗੁਰੂ ਨੇ ਉਸਰ ਦਾਸ ਨੂੰ ਸੁਣਿਆ ਵੀ ਅਤੇ ਪੂਰਾ ਵੀ ਕੀਤਾ। ਇੱਕ ਹੋਰ ਬਿਹਤ ਪਿਆਰੀ ਵੀਡੀਓ ਨਿੱਕੀ ਸਿੱਧੂ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਪਾਰਟੀ ਮੌਕੇ ਬੇਬੇ ਮਾਪੂ ਦੇ ਨਾਲ ਬਿਹਤ ਪਿਆਰੀਆਂ ਸ਼ਰਾਰਤਾਂ ਨਿੱਕਾ ਸਿੱਧੂ ਕਰਦਾ ਨਜ਼ਰ ਆ ਰਿਹਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਨਿੱਕਾ ਸਿੱਧੂ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ ਹੈ। ਨਾਲ ਸਿੱਧੂ ਦੇ ਮਾਪੇ ਵੀ ਕਿੰਨੇ ਜ਼ਿਆਦਾ ਖੁਸ਼ ਨੇ ਉਸ ਅਕਾਲਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਚਿਹਰੇ ਤੇ ਇੱਕ ਵਾਰ ਫਿਰ ਖੁਸ਼ੀਆਂ ਆ Deu